ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਸ਼ਹਿਰ ਬਾਘਾ ਪੁਰਾਣਾ ਦੇ ਵਿੱਚ ਤੇ ਬਾਘਾ ਪੱਤੀ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਬਿੱਟੂ ਬਾਈ ਦੇ ਘਰੇ ਇਸ ਟਾਈਮ ਮੌਜੂਦ ਹਾਂ। ਮਿੱਤਰੋ, ਜਿਸ ਘਰ ਦੇ ਵਿੱਚ ਮੈਂ ਮੌਜੂਦ ਹਾਂ, ਪਸ਼ੂ ਪਾਲਣ ਦਾ ਸ਼ੌਂਕ ਆ ਤੇ ਇਸ ਸ਼ੌਂਕ ਦੇ ਨਾਲ ਹੀ ਇੱਕ ਪਾਲੀ ਹੋਈ ਗਾਂ ਬਾਈ ਹੋਣਾਂ ਨੇ ਵੇਚਣੀ ਲਾਈ ਆ। ਚੰਗੇ ਦੁੱਧ ਦੀ ਮਾਲਕਣ ਆ, ਥੋੜੇ ਦਿਨਾਂ ਦੀ ਸੂਈ, ਥੱਲੇ ਚੰਗਾ ਦੁੱਧ ਤਿਆਰ ਆ। ਕੀ ਇਹਦੀ ਡਿਟੇਲ ਆ, ਕਿੰਨੇ ਦਿਨਾਂ ਦੀ ਸੂਈ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਆਪਾਂ ਆਪਣੇ ਭਰਾ ਤੋਂ ਲੈ ਲਵਾਂਗੇ। ਜਿਹੜਾ ਜਾਨਵਰ ਤੁਹਾਨੂੰ ਫਿੱਟ ਲੱਗੂਗਾ, ਗੱਲਬਾਤ ਲਈ ਆਪਾਂ ਨੰਬਰ ਸਕਰੀਨ ਦੇ ਉੱਤੇ ਚਲਾਇਆ ਹੋਇਆ ਵਾ ਬਾਈ ਦਾ। ਸਤਿ ਸ਼੍ਰੀ ਅਕਾਲ ਬਿੱਟੂ ਬਾਈ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ ਬਾਈ। ਬਹੁਤ ਵਧੀਆ ਵੀਰ, ਕਿਰਪਾ ਮਾਲਕ ਦੀ ਬਾਈ, ਵਧੀਆ।
ਸਿਹਤਾਂ, ਘਰ ਪਰਿਵਾਰ ਜੀ? ਚਲੋ ਸ਼ੁਕਰ ਆ। ਅੱਛਾ ਬਿੱਟੂ ਬਾਈ, ਐ ਦੱਸ ਪਹਿਲਾਂ ਤਾਂ ਜਾਨਵਰ ਦੂਜੇ ਸਾਰੇ ਸੱਟ ਸਾਟ ਓਕੇ ਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ। ਹਾਂ, ਸਾਰੇ ਠੀਕ ਹੈ ਜਾਨਵਰ ਜੀ।
ਠੀਕ ਆ ਬਾਈ, ਚਲੋ ਸ਼ੁਕਰ ਆ। ਅੱਛਾ ਬਿੱਟੂ ਬਾਈ, ਜਿਹੜੀ ਆਪਾਂ ਗਾਂ ਵੇਚਣੀ ਆ, ਇਹ ਫਿਰ ਘਰ ਦੀ ਹੋਈ ਆ ਬਾਈ?
ਹਾਂਜੀ ਬਾਈ। ਨਹੀਂ ਬਾਈ, ਇਹ ਆਪਾਂ ਦੂਜੇ ਸੂਏ ਲਿਆਂਦੀ ਸੀ, ਐਤਕੀ ਤੀਜੇ ਸੂਏ ਸੂਈ ਹੋਈ ਹੈ।
ਤੀਜੇ ਸੂਏ ਸੂਈ ਹੋਈ ਆ, ਇੱਕ ਸੂਆ ਚੋਲਿਆ ਆਂਦਾ।
ਹਾਂਜੀ, ਇੱਕ ਸੂਆ ਜੋ
ਠੀਕ ਆ। ਅੱਛਾ ਬਾਈ, ਦੂਜੇ ਸੂਏ ਕਿੰਨਾ ਦੁੱਧ ਚੋਲਿਆ ਸੀ ਪੀਕ ਲੈਵਲ?
ਇਹਦਾ ਬਾਈ ਇੱਕੀ ਬਾਈ ਲੀਟਰ ਬਚੋਇਆ।
ਠੀਕ ਆ, ਪੀਕ ਲੈਵਲ।
ਹਾਂਜੀ ਹਾਂਜੀ।
ਠੀਕ ਆ ਬਾਈ,
ਤੇ ਇਸ ਵਾਰ ਮੈਨੂੰ ਤਾਂ ਉਮੀਦ ਹੈ ਵਧੂਗੀ ਇੱਕ ਦੋ ਕਿਲੋ ਵੀ, ਇਉਂ ਘਟਦੀ ਨਹੀਂ ਗੀ ਦੁੱਧ ਪੂਰੀ ਪੂਰੀ ਜੀ, ਇਹ ਤਾਂ ਬਣੀ ਵੱਧ ਆ ਅੱਗੇ ਨਾਲੋਂ।
ਸੰਭੀ ਹੋਈ ਆ ਅੱਗੇ ਨਾਲੋਂ ਹਨਾ। ਹੂੰ ਹੂੰ ਅੱਛਾ ਬਾਈ, ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਅੱਜ?
ਇਹ ਬਾਈ ਪੰਜ ਤਰੀਕ ਦੀ ਰਾਤ ਨੂੰ ਸੂਈ, ਅੱਜ ਮੰਨ ਲਓ ਵੀ ਅੱਠਵਾਂ ਦਿਨ ਨੂੰ ਸੂਈ ਨੂੰ।
ਠੀਕ ਆ। ਬੱਚਾ ਇਹਦਾ ਬਾਈ ਫਿਰ?
ਬੱਚਾ ਇਹਦਾ ਯਾਰ ਮਰ ਗਿਆ, ਵੱਛੀ ਬਾਹਲੀ ਚੰਗੀ ਸੀ ਯਾਰ, ਚਾਲੀ ਇੱਕ ਸੌ ਸੰਤਾਲੀ ਦੀ ਵੱਛੀ ਸੀਗੀ।
ਬੱਚੇ ਹੀ ਸੀ ਤੁਸੀਂ ਕਹਿੰਦੇ ਚਾਲੀ ਇੱਕ ਸੌ ਉਨਤਾਲੀ ਦੀ ਹੈ। ਠੀਕ ਆ, ਜਰਸੀ ਹੋਈ ਸੀ ਬਾਈ?
ਹਾਂ, ਚੰਗੀ ਬੋਲੇ, ਪਤਾ ਨਹੀਂ, ਮੈਂ ਕਹਿੰਦਾ ਪਿਓਰ ਜਰਸੀ ਯਾਰ।
ਅੱਛਾ ਬਾਈ, ਕੀ ਕਾਰਨ ਬਣ ਗਿਆ ਬਾਈ ਉਹਨੂੰ?
ਹਾਂਜੀ ਹਾਂਜੀ, ਸਮਝ ਹੀ ਨਹੀਂ ਆਈ ਬਾਈ ਉਹਦੀ। ਇਹ ਰਾਤ ਨੂੰ ਇਹ ਸੂਈ ਆ, ਦੋ ਘੰਟਿਆਂ ਦੀ ਜੇਰ ਪੈ ਗਈ ਢਾਈਆਂ 'ਚ ਤੇ ਮੁੜ ਕੇ ਤੇ ਵਧੀਆ ਮੈਂ ਉਹਨੂੰ ਚੰਗਾ ਕੇ ਵੱਛੀ ਤੇ ਮੈਂ ਪੈ ਗਿਆ ਤੇ ਤੜਕੇ ਦੇਖੀ ਤੇ ਵੱਛੀ ਮਰੀ ਵੀ, ਸਮਝ ਹੀ ਨਹੀਂ ਆਈ ਗੱਲ, ਪਤਾ ਹੀ ਨਹੀਂ ਕੀ ਗੱਲ ਬਣੀ ਯਾਰ।
ਅੱਛਾ, ਟੈਗ ਟੂਗ ਆ ਗਿਆ ਹੋਣਾ ਹਨਾ। ਹੂੰ ਅੱਛਾ ਬਾਈ, ਹੁਣ ਇਹਦੇ ਥੱਲੇ ਕਿੰਨਾ ਦੁੱਧ ਤਿਆਰ ਅੱਜ?
ਬਾਹਲੀ ਸੋਹਣੀ ਵੱਛੀ ਸੀ ਯਾਰ। ਹੁਣ ਬਈ ਇਹ ਥੱਲੇ ਸੋਲਾਂ ਸਤਾਰਾਂ ਲੀਟਰ ਦੁੱਧ ਤਿਆਰ ਆ।
ਮਤਲਬ ਐਨ ਪੰਦਰਾਂ ਕਿਲੋ ਤੋਂ ਬਾਹਰ ਬਾਹਰ ਕੰਡੇ ਲਾਉਂਦੀ ਆ।
ਹਾਂਜੀ ਹਾਂਜੀ, ਸੋਲਾਂ ਤੋਂ ਪਲੱਸ ਹੋਊਗਾ ਜੀ, ਮੈਂ ਕਹਿੰਦਾ ਬਿਲਕੁਲ ਓਕੇ ਜੀ।
ਠੀਕ ਆ ਬਾਈ, ਚਵਾਈ ਕਿਵੇਂ, ਓਕੇ ਆ ਜਮਾਂ ਬਾਈ? ਠੀਕ ਆ ਬਾਈ, ਠੀਕ ਆ ਬਾਈ।
ਹਾਂ,
ਅੱਛਾ, ਜੇ ਹੁਣ ਮਿਲਦੀ ਮੁਲਦੀ ਵਧੀਆ ਓਕੇ ਆ ਬਾਈ ਜਮਾਂ?
ਕੋਈ ਮਸਲਾ ਹੀ ਨਹੀਂ ਗਾ ਜਿਹਨੂੰ, ਮੈਂ ਤਾਂ ਕਦੇ ਜੂੜ ਵੀ ਨਹੀਂ ਪਾਇਆ ਇਹਦੇ।
ਚੋਣ ਚਾਣ ਦੀ ਹੋਈ ਤੇ
ਹਾਂਜੀ, ਜੂੜ ਵੈਸੇ ਪਾਉਂਦੀ ਆ, ਕੋਈ ਐਵੇਂ ਨਾ ਬੰਦਾ ਸਮਝੇ ਜੂੜ ਪਾਉਂਦੀ ਨਹੀਂ, ਪਾਉਣਾ ਪਾਓ, ਮੈਂ ਕਦੇ ਨਹੀਂ ਪਾਇਆ ਇਹਦੇ, ਐਂ ਚੋਈ।
ਹਾਂ ਵੀ ਵੈਸੇ ਆਪਾਂ ਹੀ ਨਹੀਂ ਪਾਇਆ ਆ ਵੀ ਤੁਹਾਡੇ ਆਇਆ ਉਹ ਤੁਹਾਡਾ ਹੁਣ ਤੇ ਜੇ ਹੋਇਆ, ਮਤਲਬ ਉੱਪਰਾ ਬੰਦਾ ਕਈ ਵਾਰੀ ਚੱਲ ਥੋੜਾ ਬਹੁਤਾ।
ਹਾਂਜੀ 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 ਹਾਂਜੀ,
ਅੱਛਾ ਵੀ ਵੀਹ ਕਿਲੋ ਦੁੱਧ ਖੁੱਲਾ ਦੁੱਧ ਦੇ ਜੂਗੀ ਹਨਾ ਬਾਈ?
ਇੱਕੀ ਬਾਈ ਕਿਲੋ ਦੁੱਧ ਬੰਦਾ ਮੰਨ ਕੇ ਲੈ ਜੇ ਬਾਈ ਕੋਈ।
ਟੋਰਨ ਨਾਲ ਦੇ ਜੂਗੀ, ਲੇਵਾ ਲੂਵਾ ਚੰਗਾ ਜਾ
ਹਾਂ, ਹਜੇ ਇਹਨੂੰ ਕੁਛ ਨਹੀਂ ਪਾਇਆ ਆਪਾਂ, ਜਾਣੀ ਕਿ ਸੋਲਾਂ ਸਤਾਰਾਂ ਕਿਲੋ ਦੁੱਧ ਇਹਦੇ ਟਾਈਮ ਹੋਣਾ ਇਹਨੂੰ।
ਨਾਰਮਲ ਖੁਰਾਕ ਤੇ ਆ।
ਹਾਂਜੀ ਹਾਂਜੀ, ਕਿਉਂਕਿ ਆਪਾਂ ਦਸ ਕੁ ਦਿਨ ਤਾਂ ਸੂਣ ਤੋਂ ਬਾਅਦ ਪਸ਼ੂ ਨੂੰ ਪਾਉਂਦੇ ਨਹੀਂ ਕੁਛ ਹਨਾ, ਵੀ ਮੁੜ ਕੇ ਫਿਰ ਧੱਕਿਆ ਜਾਂਦਾ ਕਈ ਵਾਰੀ।
ਠੀਕ ਆ ਬਾਈ। ਅੱਛਾ ਹਾਂ, ਨਹੀਂ ਨਹੀਂ ਸਿਆਣੀ ਗਾ, ਪਾਉਣਾ ਵੀ ਨਹੀਂ ਚਾਹੀਦਾ। ਦਸ ਬਾਰਾਂ ਦਿਨਾਂ ਬਾਅਦ ਪਸ਼ੂ ਨੂੰ ਖੁਰਾਕ ਜਿਹੜੀ ਦੇਵੇ, ਕਿਉਂਕਿ ਸੂਏ ਚੋਂ ਨਿਕਲ ਕੇ ਪਸ਼ੂ ਦਸ ਬਾਰਾਂ ਦਿਨ ਸੈੱਟ ਹੁੰਦਿਆਂ ਲਾ ਦਿੰਦਾ ਬਾਈ।
ਹਾਂਜੀ ਹਾਂਜੀ ਹਾਂ, ਤੇ ਇੱਕ ਮੈਂ ਹੋਰ ਬੇਨਤੀ ਕਰਨੀ, ਕੋਈ ਬੰਦਾ ਐ ਨਾ ਸੋਚੇ ਵੀ ਪੰਦਰਾਂ ਦਿਨਾਂ ਦੀ ਸੂਈ ਆ ਜਾਂ ਜੀ ਵੀਹਾਂ ਦੀ ਆ ਜਾਂ ਮਹੀਨਾ ਹੋ ਗਿਆ, ਉਹ ਨਹੀਂ ਗੱਲ, ਅੱਠ ਦਾ ਅੱਠਵਾਂ ਦਿਨ ਨੂੰ ਅੱਜ ਸੂਈ ਨੂੰ ਆ।
ਹਾਂ, ਤੇ ਗਾਂ ਦਾ ਲੇਵਾ ਹੀ ਦੱਸੀ ਜਾਂਦਾ ਬਾਈ।
ਤੇ ਬਾਕੀ ਵੀਰੇ ਹਜੇ ਮੇਲਾ ਨੇ ਚੱਲਿਆ ਨੀ ਗਾ ਇਹ।
ਅੱਛਾ ਜੀ, ਮੇਲਾ ਚੱਲਿਆ ਨਹੀਂ ਆ।
ਹਾਂਜੀ ਹਾਂਜੀ, ਇਹਦਾ ਮਤਲਬ ਜਿਹੜਾ ਕੜ ਕਹਿ ਦਿੰਦੇ ਆਪਾਂ, ਉਹ ਹਜੇ ਚੱਲਣਾ।
ਠੀਕ ਆ ਬਾਈ। ਹਾਂ ਹਾਂ, ਠੀਕ ਆ ਬਾਈ। ਅੱਛਾ ਬਾਈ, ਜੇ ਇਹਦਾ ਬਾਈ ਮੰਨ ਲਾ ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ, ਯਾਦਗਾਰੀ ਚੀਜ਼ ਹੀ ਆ।
ਮੈਂ ਕਹਿੰਦਾ ਯਾਦ ਕਰੂ ਯਾਰ, ਬੇਫਿਕਰ ਹੋ ਜੇ ਲੈ ਆਵੇ ਯਾਰ, ਬੇਫਿਕਰ ਹੋ ਕੇ ਲੈ ਜੇ, ਕੋਈ ਯਾਦ ਕਰੂਗਾ।
ਠੀਕ ਠੀਕ ਆ ਬਾਈ, ਠੀਕ ਆ। ਅੱਛਾ ਬਾਈ, ਰੇਟ ਕੀ ਰਹੂਗਾ ਇਹਦਾ ਫਿਰ?
ਰੇਟ ਇਹਦਾ ਬਈ ਪਚਾਸੀ ਹਜ਼ਾਰ ਰੁਪਏ ਲੈਣਾ।
ਪਚਾਸੀ ਹਜ਼ਾਰ ਰੁਪਏ ਮਾਨਤਾਨ ਇਹਦੇ ਵਿੱਚ ਹੋ ਜਾਊਗਾ ਬਾਈ।
ਹਾਂਜੀ, ਮਾਨ ਤਾਂ ਜ਼ਰੂਰ, ਜੇ ਤਾਂ ਸਰਵੇ ਹੁੰਦਾ ਨਾ, ਮਤਲਬ ਬੱਚਾ ਹੁੰਦਾ ਨਾਲ, ਫਿਰ ਤਾਂ ਲੱਖੋਂ ਬਾਹਰ ਇਹਦਾ ਮੁੱਲ ਹੋਣਾ ਸੀਗਾ।
ਠੀਕ ਹੈ, ਤੋਰ। ਹਾਂਜੀ ਹਾਂਜੀ ਬਿਲਕੁਲ।
ਤੇ ਤੋ ਤੋਰਿਓ ਮਾੜਾ ਜਿਹਾ, ਕੱਢਿਓ ਬਾਹਰ ਨੂੰ ਇਹਨੂੰ, ਖੋਲਿਓ ਮਾੜਾ ਜਿਹਾ।
ਹੁਣ ਚਲੋ ਵਿਚਾਰੇ ਦਾ ਐਨ ਵਰਿਆਂ ਤੋਰ ਬੜੀ ਖੋਲ।
ਲੈ ਵੀ ਮਿੱਤਰੋ, ਸ਼ਹਿਰ ਬਾਘੇ ਪੁਰਾਣੇ ਦੇ ਵਿੱਚੋਂ ਤੇ ਬਾਘੇ ਪੱਤੀ ਦੇ ਵਿੱਚੋਂ ਮੈਂ ਵੀਡੀਓ ਕਵਰ ਕਰ ਰਿਹਾ ਇਸ ਟਾਈਮ ਤੇ।
ਅੱਜ ਚੋਣ 'ਚ ਦੋ ਤਿੰਨ ਘੰਟੇ ਲੇਟ ਹੋ ਗਈ।
ਸੂਈ ਸਵਾਈ ਆ, ਅੱਠਵਾਂ ਦਿਨ ਇਹਨੂੰ ਸੂਈ ਨੂੰ ਆ, ਕਰਮ ਵਾਲੀ ਨੂੰ ਸੋਲਾਂ ਸਤਾਰਾਂ ਲੀਟਰ ਲਾ ਲਿਓ, ਜੇ ਕਿਲੋਆਂ 'ਚ ਲਾਉਣੇ ਆ ਤਾਂ ਸੋਲਾਂ ਕਿਲੋਆਂ ਦੇ ਘੇਰਿਆਂ ਦੇ ਵਿੱਚ ਦੁੱਧ ਐਨ ਅੱਠਾਂ ਦਿਨਾਂ ਦੀ ਸੂਈ ਹੋਈ ਕੰਡੇ ਲਾਉਂਦੀ ਪਈ ਆ। ਪਿਛਲੇ ਸੂਏ ਇੱਕੀ ਬਾਈ ਲੀਟਰ ਦੁੱਧ ਬਾਈ ਹੁਣਾਂ ਨੇ ਚੋਇਆ ਹੋਇਆ ਤੇ ਐਤਕੀ ਤੁਸੀਂ ਇੱਕੀ ਬਾਈ ਕਿਲੋ ਦਾ ਆਈਡੀਆ ਮੰਨ ਕੇ ਲਿਓ ਤੇ ਇੰਨਾ ਦੁੱਧ ਬਾਈ ਬਿੱਟੂਆਂ ਦਾ ਵੀ ਗਰੰਟੀ ਵਾਲੀ ਗੱਲ ਆ ਵੀ ਦਿੰਦੀ ਆ। ਤੀਜਾ ਸੂਆ ਸੂਈ ਆ, ਵੱਛੀ ਸੀਗੀ ਚਾਲੀ ਇੱਕ ਸੰਤਾਲੀ ਦੀ ਵੀਰੇ,
ਤੋਰ ਦੇ ਗਾਂ ਲੰਮੀ ਤੋਰ ਦੇ। ਚਾਲੀ ਇੱਕ ਸੌ ਉਨਤਾਲੀ ਦੀ ਵੱਛੀ ਸੀ।
ਚਾਲੀ ਇੱਕ ਸੰਤਾਲੀ ਦੀ ਇਹਦੇ ਮਗਰ ਵੱਛੀ ਸੀਗੀ। ਜਦੋਂ ਸੂਈ ਆ ਦੋ ਢਾਈਆਂ ਘੰਟਿਆਂ ਪਰ ਬਾਈ ਨੇ ਬੋਲਾ ਬੋਲਾ ਉਹਨੂੰ ਪਿਆ ਕੇ ਤਾਂ ਬਾਈ ਅੰਦਰ ਜਾ ਕੇ ਆਪਾਂ ਫਰੀ ਹੋ ਕੇ ਪੈ ਜਾਂਦੇ ਆ ਤੇ ਫਿਰ ਉਹ ਪਤਾ ਨਹੀਂ ਕੀ ਕਾਰਨ ਬਣਿਆ, ਵੱਛੀ ਆ ਜਿਹੜੀ ਇਹਦੀ ਕਰਮਾਂ ਵਾਲੀ ਦੀ ਚਲਾਣੇ ਪਾ ਗਈ। ਲੇਵੇ ਲੂਵੇ ਲੋ ਮਜ਼ਬੂਤ ਆ ਜਮਾਂ, ਢਾਂਚੇ ਵਾਲੇ ਸਰੀਰਕ ਪੱਖ ਤੋਂ ਬਹੁਤ ਮਜ਼ਬੂਤ ਆ, ਗਾਂ ਹੱਡਾਂ ਪੈਰਾਂ ਦੀ ਖੁੱਲੀ ਡੁੱਲੀ ਆ, ਦੇਖ ਸਕਦੇ ਆ ਮਿੱਤਰੋ ਤੁਸੀਂ।
ਉੱਥੇ ਬੰਦ।
ਬਾਕੀ ਸਾਰੀ ਚੰਗੀ ਆ, ਬਣਦੀ ਤਣਦੀ ਆ, ਮੂੰਹ ਮੱਥੇ ਲੱਗਦੀ ਆ ਮਿੱਤਰੋ। ਤੇ ਪਚਾਸੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਨਤਾਨ ਬਾਕੀ ਆ। ਆਪਾਂ ਨੰਬਰ ਲੈ ਲੈਂਦੇ ਆ ਬਾਈ ਦਾ। ਬਿੱਟੂ ਬਾਈ, ਨੰਬਰ ਸਾਂਝਾ ਕਰੀਏ।
ਹਾਂਜੀ, ਤਿਰਾਸੀ ਛੇ ਸੌ ਦੋ ਜ਼ੀਰੋ ਸਤਾਹਠ ਸੋਲਾਂ।
ਹਾਂਜੀ, ਛੇ ਸੌ ਦੋ ਜ਼ੀਰੋ ਸਤਾਹਠ ਸੋਲਾਂ, ਤਿਰਾਸੀ ਛੇ ਸੌ ਦੋ ਜ਼ੀਰੋ ਸਤਾਹਠ ਸੋਲਾਂ, ਤਿਰਾਸੀ ਛੇ ਸੌ ਦੋ ਜ਼ੀਰੋ ਸਤਾਹਠ ਸੋਲਾਂ ਬਾਈ ਦਾ ਫੋਨ ਨੰਬਰ ਆ।
ਹਾਂਜੀ ਹਾਂਜੀ।
ਸ਼ਹਿਰ ਬਾਘਾ ਪੁਰਾਣਾ ਵਾ, ਬਾਘਾ ਪੱਤੀ ਆ, ਬਿੱਟੂ ਬਾਈ ਦਾ ਨਾਮ ਆ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਜਿਹੜੇ ਭਰਾ ਨੂੰ ਗਾਂ ਪਸੰਦ ਆ ਫਿਰ ਕਰਦੇ ਕੀ ਆ, ਫੋਨ ਤੇ ਨੰਬਰ ਆ। ਧੰਨਵਾਦ।